ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜਦੋਂ ਸ਼੍ਰੀ ਹਰਗੋਬਿੰਦਪੁਰ ਤੋਂ ਕਰਤਾਰਪੁਰ ਸਾਹਿਬ ਨੂੰ ਜਾ ਰਹੇ ਸਨ, ਤਾਂ ਉਹ ਇਸ Gurdwara Shri Bauli Sahib,Nadala ਵਿਖੇ ਲਗਭਗ ਦੋ ਦਿਨ ਲਈ ਰੁਕੇ ਸਨ ਤੇ ਇੱਥੇ ਉਹਨਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿੱਥੇ ਪੁਰਾਤਨ ਬਾਉਲੀ ਸਾਹਿਬ ਵੀ
ਰਾਗ ਸੂਹੀ ਦੀ ਹਿੰਦੁਸਤਾਨੀ ਸੰਗੀਤ ਵਿੱਚ ਰਾਗ ਸੂਹਾ ਪ੍ਰਚਲਿਤ ਹੈ ਔਰ ਗੁਰੂ ਸਾਹਿਬ ਨੇ ਸੂਹੀ ਰਾਗ ਵਰਤਿਆ।
ਸੰਗਤਾਂ ਦੇ ਦੁੱਖ ਨਿਵਾਰਨ ਲਈ ਅੱਜ ਵੀ ਮੌਜੂਦ ਹੈ।
ਸਾਡਾ ਇੱਕ ਫੇਵਰਟ ਰਾਗ ਹੈ, ਬਹੁਤ ਸਾਰੀਆਂ ਬਾਣੀਆਂ ਇਸ ਵਿੱਚ ਨੇ।
ਇਹ ਹੈ ਦ੍ਰਿਸ਼ ਉਸ ਪੁਰਾਤਨ ਬਾਉਲੀ ਸਾਹਿਬ ਦੇ,
ਗੁਰੂ ਰਾਮਦਾਸ ਪਾਤਸ਼ਾਹ ਨੇ ਲਾਵਾਂ ਬਾਣੀ
ਜਿੱਥੇ ਸੰਗਤਾਂ ਇਸ਼ਨਾਨ ਪਾਣੀ ਕਰਨ ਤੋਂ ਬਾਅਦ ਗੁਰੂ ਦੇ ਨਾਮ ਵਿੱਚ ਲੀਨ ਹੋ ਜਾਂਦੀਆਂ ਹਨ।
ਜੋ ਆਨੰਦ ਕਾਰਜ ਲਈ ਸਾਡੀ ਪ੍ਰਮੁੱਖ ਬਾਣੀ ਹੈ, ਉਸ ਤੋਂ ਬਾਅਦ।